ਚਲੇਗੀ, ਨਹੀਂ ਚਲੇਗੀ।
ਗੁੰਡਾ ਅਖਬਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘੱਟ ਗਿਣਤੀਆਂ ਤੇ ਹਮਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਫਾਸੀਵਾਦੀ ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦੇ ਰੁਜ਼ਗਾਰ ਤੇ ਲੱਤ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਾਸੀਵਾਦੀ ਸਰਕਾਰ ਮੁਰਦਾਬਾਦ, ਭਗਵਾਨਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵਾਨਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵਾਨਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਭਾਜਪਾ ਘੱਟ ਗਿਣਤੀਆਂ ਦੇ ਹਮਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧਰਮ ਨਿਰਪੱਖਤਾ ਜਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਭਾਰਤ ਦਾ ਸੰਵਿਧਾਨ।
ਆ ਇਹ ਅੱਜ ਜਿਹੜਾ ਮਤਲਬ ਸਾਰੇ ਕ੍ਰਿਸਚਨ ਨੈਸ਼ਨਲ ਫਰੰਟ, ਪਾਸਟਰ ਸਾਹਿਬਾਨ, ਸਿੱਖ ਜਥੇਬੰਦੀਆਂ ਤੇ ਦਲਿਤ ਜਥੇਬੰਦੀਆਂ ਦੇ ਸਾਂਝੇ ਉਪਰਾਲੇ ਦੇ ਨਾਲ ਅੱਜ ਹੁਸ਼ਿਆਰਪੁਰ ਅ, ਡਿਪਟੀ ਕਮਿਸ਼ਨਰ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦੇਣ ਦੇ ਲਈ ਵਫਦ ਜਿਹੜਾ ਉਹ ਇੱਥੇ ਪਹੁੰਚਿਆ। ਇਹ ਅੱਜ ਇੱਥੇ ਆਉਣ ਦਾ ਮਕਸਦ ਇਹੋ ਹੀ ਆ ਕਿ ਜਦ ਦੀ ਅ, ਸੈਂਟਰ ਦੇ ਵਿੱਚ ਭਾਜਪਾ ਸਰਕਾਰ ਆਈ ਆ, ਉਦੋਂ ਤੋਂ ਜਿਹੜਾ ਇੱਕ ਫਾਸੀਵਾਦੀ ਜਿਹੜਾ ਏਜੰਡਾ ਆ, ਉਹਨੂੰ ਭਾਰਤ ਦੇ ਵਿੱਚ ਜਿਹੜਾ ਲਾਗੂ ਕੀਤਾ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਆ ਕਿ ਘੱਟ ਗਿਣਤੀਆਂ ਨੂੰ ਖਾਸ ਕਰਕੇ ਜਿਹੜਾ ਤੰਗ ਤੇ ਪਰੇਸ਼ਾਨ ਹੈ, ਦਲਿਤਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ। ਔਰ ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਹਿਸਟੋਰੀਕਲ ਜਿਹੜਾ ਡੇ ਹੈਗਾ, ਪੂਰੇ ਆਲ ਓਵਰ ਵਰਲਡ ਦੇ ਵਿੱਚ ਅ, ਜਿਹੜਾ ਆ ਉਹਨੂੰ ਅ, ਇਸ- ਮਨਾਇਆ ਜਾਂਦਾ, ਤੇ ਪੱਚੀ ਦਸੰਬਰ ਨੂੰ ਇੱਕ ਪਾਸੇ ਪ੍ਰਧਾਨ ਮੰਤਰੀ ਜੀ ਦਿੱਲੀ ਦੇ ਚਰਚ ਦੇ ਵਿੱਚ ਜਾ ਕੇ ਪ੍ਰਾਰਥਨਾ ਕਰਦੇ ਨੇ, ਅ, ਉਸੇ ਦਰਮਿਆਨ ਹੀ ਜਿੱਥੇ ਜਿੱਥੇ ਭਾਜਪਾ ਦਾ ਰਾਜ ਆ, ਭਾਜਪਾ ਸ਼ਾਸਿਤ ਅ, ਜਿਹੜੇ ਸੂਬੇ ਨੇ, ਉੱਥੇ ਆਰਐਸਐਸ ਤੇ ਬਜਰੰਗ ਦਲ ਦੇ ਅ, ਜਿਹੜੇ ਅੱਤਵਾਦੀ ਨੇ, ਉਹਨਾਂ ਨੇ ਇੰਨਾ ਕੁ ਅ- ਆਤੰਕ ਮਚਾਇਆ ਕਿ ਉਹ ਬਿਆਨ ਕਰਨ ਤੋਂ ਹੀ ਬਾਹਰ ਆ ਕਿ ਉਹਨਾਂ ਨੇ ਚਰਚਾਂ ਦੇ ਅੰਦਰ ਵੜ ਕੇ ਪਾਸਟਰ ਸਾਹਿਬਾਨਾਂ ਦੀ ਮਾਰਕੁੱਟ ਕੀਤੀ, ਸੰਗਤਾਂ ਦੀ ਮਾਰਕੁੱਟ ਕੀਤੀ ਔਰ ਕਈ ਜਗ੍ਹਾ ਉਹਨਾਂ ਨੇ ਕ੍ਰਿਸਮਸ ਦੇ ਸਮਾਨ ਦੀ ਭੰਨਤੋੜ ਕਰਕੇ ਉਹਨਾਂ ਨੂੰ ਅੱਗ ਵੀ ਲਾਈ। ਜਿੱਥੇ ਇੱਕ ਪਾਸੇ ਅੱਜ ਮੀਡੀਆ ਤੇ ਬੋ- ਬੋਲਣ ਤੇ ਉਹਨਾਂ ਦੇ ਲਿਖਣ ਤੇ ਪਾਬੰਦੀ ਲਾਈ ਜਾ ਰਹੀ ਆ, ਉੱਥੇ ਹੀ ਜਿਹੜੇ ਜਿਹੜੇ ਸਮਾਜਿਕ ਕਾਰਕੁਨ ਨੇ, ਅਗਰ ਉਹ ਸੰਵਿਧਾਨ ਦੀ ਗੱਲ ਕਰਦੇ ਆ, ਦੇਸ਼ ਨੂੰ ਬਚਾਉਣ ਦੀ ਗੱਲ ਕਰਦੇ ਆ, ਤੇ ਉਹਨਾਂ ਤੇ ਐਨਐਸਏ, ਯੂਏਪੀਏ ਲਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਂਦਾ। ਵੈਰੀ ਅਨਫੋਰਚੂਨੇਟ ਕਿ ਇੱਕ ਹਿਸਟੋਰੀਕਲ ਡੇ ਦੇ ਉੱਪਰ ਐਡਾ ਵੱਡਾ ਜਿਹੜਾ ਆਤੰਕ ਫੈਲਾਇਆ ਗਿਆ ਹੋਵੇ, ਦਹਿਸ਼ਤ ਫੈਲਾਈ ਗਈ ਹੋਵੇ ਔਰ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ। ਇਸ ਤੋਂ ਇਹ ਪਤਾ ਲੱਗਦਾ ਕਿ ਭਾਰਤ ਦੇ ਵਿੱਚ ਜਿਹੜਾ ਫਾਸੀਵਾਦੀ ਏਜੰਡਾ ਉਹ ਇਸ ਇਸ ਅ, ਮਤਲਬ ਰੂਪ ਦੇ ਨਾਲ ਅ, ਫੈਲ ਗਿਆ ਕਿ ਕੋਈ ਵੀ ਜਿਹੜਾ ਆ ਉਹ ਘੱਟ ਗਿਣਤੀਆਂ ਦੀ, ਦਲਿਤਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਸ ਕਰਕੇ ਕ੍ਰਿਸਚਨ ਨੈਸ਼ਨਲ ਫਰੰਟ ਨੇ ਅ, ਜਿਹੜੀਆਂ ਆਪਣੀਆਂ ਜਥੇਬੰਦੀਆਂ ਨੇ, ਜਿਹੜੀਆਂ ਉਹਨਾਂ ਸਹਿਯੋਗੀ ਜਥੇਬੰਦੀਆਂ ਮਿਲ ਕੇ ਪੰਦਰਾਂ ਜਨਵਰੀ ਨੂੰ ਮੰਗ ਪੱਤਰ ਆਲ ਓਵਰ ਪੰਜਾਬ ਦੇ ਵਿੱਚ ਸਾਰੇ ਡਿ- ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਤੇ ਦੇਣ ਦਾ ਫੈਸਲਾ ਕੀਤਾ ਸੀ, ਜਿਹੜਾ ਕਿ ਤਿੰਨ ਭਾਗਾਂ ਵਿੱਚ ਵੰਡਿਆ ਗਿਆ।
ਪਹਿਲੋਂ ਪੰਦਰਾਂ ਤਰੀਕ ਨੂੰ ਦਸ ਜ਼ਿਲ੍ਹਿਆਂ ਦਿੱਤੇ ਸੀ, ਅੱਜ ਪੂਰੇ ਆਲ ਓਵਰ ਪੰਜਾਬ ਚ ਉੱਨੀ ਤਰੀਕ ਨੂੰ ਦਿੱਤੇ ਜਾ ਰਹੇ ਨੇ, ਜਿਹਦੇ ਕੜੀ ਵਜੋਂ ਅੱਜ ਹੁਸ਼ਿਆਰਪੁਰ ਦੇ ਵੀ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਰਾਸ਼ਟਰਪਤੀ ਨਾਂ ਤੇ ਦੇ ਕੇ ਇਹ ਮੰਗ ਕਰ ਰਹੇ ਕਿ ਇਹਨਾਂ ਜਿਹੜੇ ਜਿਨ੍ਹਾਂ ਨੇ ਅੱਤਵਾਦ ਫੈਲਾਇਆ, ਜਿਨ੍ਹਾਂ ਨੇ ਆਤੰਕ ਮਚਾਇਆ ਪੱਚੀ ਦਸੰਬਰ ਦੇ ਕ੍ਰਿਸਮਸ ਪ੍ਰੋਗਰਾਮਾਂ ਤੇ, ਉਹਨਾਂ ਤੇ ਐਨਐਸਏ ਯੂਏਪੀਏ ਲਾ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਔਰ ਦੇਸ਼ ਦੇ ਵਿੱਚ ਆਰਐਸਐਸ ਔਰ ਬਜਰੰਗ ਦਲ ਤੇ ਪੂਰੀ ਤਰ੍ਹਾਂ ਪਾਬੰਦੀ ਲਾਈ ਜਾਵੇ। ਇਹ ਸਾਡੀ ਮੰਗ ਹੈਗੀ ਆ। ਦੂਜਾ ਸਾਡੀ ਮੰਗ ਹੈ ਕਿ ਜਿਹੜਾ ਮਨਰੇਗਾ ਆ, ਜਿਹੜਾ ਕਿ ਗਰੀਬਾਂ ਨੂੰ ਸੌ ਦਿਨ ਦਾ ਰੁਜ਼ਗਾਰ ਦਿੰਦਾ ਸੀ ਔਰ ਨੱਬੇ ਦਸ ਦੀ ਰੇਸ਼ੋ ਸੀ, ਨੱਬੇ ਕੇਂਦਰ ਸਰਕਾਰ ਦਿੰਦੀ, ਦਸ ਸਟੇਟ ਗਵਰਨਮੈਂਟ ਦਿੰਦੀ। ਵੈਰੀ ਅਨਫੋਰਚੂਨੇਟ ਕਿ ਗਰੀਬਾਂ ਦਾ ਰੁਜ਼ਗਾਰ ਖਤਮ ਕਰਨ ਦੇ ਲਈ ਇੱਕ ਸਾਜ਼ਿਸ਼ ਤਹਿਤ ਭਾਜਪਾ ਸਰਕਾਰ ਨੇ ਨਵਾਂ ਕਾਨੂੰਨ ਲੈ ਕੇ ਆਂਦਾ, ਮਨਰੇਗਾ ਨੂੰ ਖਤਮ ਕਰਕੇ ਵਿਕਸਿਤ ਭਾਰਤ ਜੀ ਰਾਮ ਜੀ। ਮੈਂ ਇਹ ਸਮਝਦਾ ਕਿ ਇਹ ਰਾਮ ਜੀ ਦੇ ਨਾਂ ਨੂੰ ਵੀ ਜਿਹੜਾ ਆ ਢਾਹ ਲਾਉਣ ਵਾਲੀ ਗੱਲ ਹੈ, ਕਿਉਂਕਿ ਰਾਮ ਜੀ ਨੇ ਤਾਂ ਅਜਿਹਾ ਆਪਣੇ ਸਮੇਂ ਦੇ ਵਿੱਚ ਜਿਹੜਾ ਰਾਜ ਦਿੱਤਾ ਸੀ ਕਿ ਲੋਕਾਂ ਨੂੰ ਕੋਈ ਵੀ ਉੱਚ ਨੀਚ ਦਾ ਜਾਂ ਉਹਨਾਂ ਵਿੱਚ ਕੋਈ ਵਿਤਕਰਾ ਨਾ ਹੋਵੇ। ਪਰ ਵੈਰੀ ਅਨਫੋਰਚੂਨੇਟ ਕਿ ਭਾਜਪਾ ਜਿਹੜੀ ਆ ਉਹ ਸੰਪਰਦਾਇਕ ਏਜੰਡੇ ਦੇ ਤਹਿਤ ਅਜਿਹੇ ਕੰਮ ਕਰਕੇ ਦੇਸ਼ ਦੇ ਗਰੀਬਾਂ ਦਾ ਜਿਹੜਾ ਆ ਉਹ ਘਾਣ ਕਰਨਾ ਚਾਹੁੰਦੀ ਆ। ਔਰ ਇਹ ਜਿਹੜਾ ਉਹਨਾਂ ਨੇ ਨਵਾਂ ਕਾਨੂੰਨ ਲਿਆਂਦਾ, ਇਹਦੇ ਵਿੱਚ ਸਾਢੇ ਚਾਲੀ ਰੇਸ਼ੋ ਕੀਤੀ ਆ ਕਿ ਚਾਲੀ ਪਰਸੈਂਟ ਸਟੇਟਾਂ ਪਾਉਣੀਆਂ। ਸਟੇਟਾਂ ਦੇ ਕੋਲ ਨਾ ਕੋਈ ਜਿਹੜਾ ਟੈਕਸ ਰਹਿ ਗਿਆ, ਕਿਉਂਕਿ ਕੇਂਦਰ ਸਰਕਾਰ ਨੇ ਜੀਐਸਟੀ ਦੇ ਰੂਪ ਦੇ ਵਿੱਚ ਜਿਹੜਾ ਰਾਜਾਂ ਦਾ ਜਿਹੜਾ ਟੈਕਸ ਆ ਉਹ ਵੀ ਆਪਣੇ ਕੋਲ ਜਮ੍ਹਾਂ ਕਰਨਾ ਸ਼ੁਰੂ ਕਰ ਦਿੱਤਾ ਤੇ ਸਟੇਟਾਂ ਦਾ ਜਿਹੜਾ ਸੰਘੀ ਢਾਂਚੇ ਦੇ ਅਧੀਨ ਜਿਹੜਾ ਉਹਨਾਂ ਦਾ ਬਣਦਾ ਟੈਕਸ ਸੀ ਉਹ ਹੁਣ ਭਿਖਾਰੀ ਬਣ ਕੇ ਉਹਨਾਂ ਤੋਂ ਮੰਗਦੇ ਆ। ਤੇ ਪੰਜਾਬ ਕੋਲ ਤਾਂ ਪਹਿਲਾਂ ਹੀ ਟੈਕਸ ਜਿਹੜਾ ਰੈਵਨਿਊ ਹੈ ਨਹੀਂ, ਕਰਜ਼ਾ ਆ ਪੰਜਾਬ ਸਿਰ ਚਾਰ ਲੱਖ ਕਰੋੜ ਦਾ, ਤੇ ਪੰਜਾਬ ਕਿੱਦਾਂ ਚਾਲੀ ਪਰਸੈਂਟ ਦੇਗਾ? ਸੋ ਇਹ ਗਰੀਬਾਂ ਦੇ ਨਾਲ ਧੱਕਾ ਆ। ਸੋ ਸਾਡੀ ਮੰਗ ਆ ਕਿ ਪਹਿਲੇ ਕਾਨੂੰਨ ਨੂੰ ਹੀ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮਿਲੇ।
ਚੌਧਰੀ ਸਾਹਿਬ, ਤੁਸੀਂ ਸ਼ੇਅਰ ਦੀ ਤਾਂ ਗੱਲ ਕੀਤੀ ਹੈ ਨੱਬੇ ਦਸ ਦੀ, ਤੇ ਜਿਹੜਾ ਨਾਮ ਬਦਲਣ ਦਾ ਜਿਹੜਾ ਕਲਚਰ ਚੱਲ ਰਿਹਾ, ਸ਼ਹਿਰਾਂ ਦਾ ਨਾਮ ਬਦਲੀ ਜਾਂਦੇ ਆ, ਸਕੀਮਾਂ ਦਾ ਨਾਮ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ, ਅੱਜ ਤੁਸੀਂ ਦੁਨੀਆ ਦੇ ਨਕਸ਼ੇ ਤੇ ਦੇਖੋ ਵੀ ਜਿਹੜੇ ਵੀ ਨੇਸ਼ਨਸ ਜਿਹੜੇ ਧਰਮ ਦੇ ਆਧਾਰ ਤੇ ਬਣੇ ਨੇ, ਉਹਨਾਂ ਦਾ ਅੱਜ ਕੀ ਹਾਲ ਆ। ਉਹ ਸਾਰੇ ਜਿਹੜੇ ਨੇਸ਼ਨਸ ਨੇ ਪੂਰੀ ਤਰ੍ਹਾਂ ਇਕਨੋਮਿਕਲੀ ਉਹ ਕਲੈਪਸ ਕਰ ਗਏ ਨੇ, ਉਹਨਾਂ ਦੀ ਇਕਨੋਮੀ ਖਤਮ ਹੋ ਗਈ, ਉਹਨਾਂ ਦਾ ਸੋਸ਼ਲ ਸਟਰਕਚਰ ਖਤਮ ਹੋ ਗਿਆ। ਸਾਡੇ ਗੁਆਂਢੀ ਦੇਖ ਲਓ, ਅੱਜ ਬੰਗਲਾਦੇਸ਼ ਦੇ ਕੀ ਹਾਲਾਤ ਨੇ, ਅੱਜ ਪਾਕਿਸਤਾਨ ਦੇ ਕੀ ਹਾਲਾਤ ਨੇ, ਕਿਉਂਕਿ ਉਹ ਧਰਮ ਦੇ ਆਧਾਰ ਤੇ ਉਹ ਨੇਸ਼ਨਸ ਸੀਗੀਆਂ। ਪਰ ਭਾਰਤ ਇੱਕ ਅਜਿਹੀ ਮਤਲਬ ਨੇਸ਼ਨ ਸੀ ਜਿਹਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਇਸ ਢੰਗ ਦੇ ਨਾਲ ਸੰਵਿਧਾਨ ਲਿਖ ਕੇ ਗੁਲਦਸਤਾ ਬਣਾਇਆ ਸੀ ਕਿ ਇੱਥੇ ਧਰਮ ਦੇ ਆਧਾਰ ਤੇ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ, ਬਲਕਿ ਸਾਰੀਆਂ ਜਾਤੀਆਂ ਉਹ ਸਾਰੇ ਧਰਮ ਜਿਹੜੇ ਆ ਉਹ ਇਸ ਸੰਵਿਧਾਨ ਦੇ ਤਹਿਤ ਮਤਲਬ ਫਰੀਡਮ ਦੇ ਨਾਲ ਰਹਿਣਗੇ। ਪਰ ਵੈਰੀ ਅਨਫੋਰਚੂਨੇਟਲੀ ਕਿ ਜਿਹੜਾ ਅੱਜ ਬੀਜੇਪੀ ਆ ਉਹ ਪਾਕਿਸਤਾਨ ਔਰ ਬੰਗਲਾਦੇਸ਼ ਦੀ ਤਰਜ਼ ਤੇ ਭਾਰਤ ਨੂੰ ਉਧਰ ਨੂੰ ਵਧਾ ਰਿਹਾ। ਮੈਂ ਸਮਝਦਾ ਡੈਮੋਕ੍ਰੇਸੀ ਲਈ ਘਾਤਕ ਆ ਔਰ ਜਿਹੜੇ ਤਮਾਮ ਉਹ ਲੋਕ ਜਿਹੜੇ ਡੈਮੋਕ੍ਰੇਸੀ ਯਕੀਨ ਕਰਦੇ ਆ, ਜਿਹੜੇ ਸੰਵਿਧਾਨ 'ਚ ਯਕੀਨ ਕਰਦੇ ਆ, ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਮੈਂ ਉਹਨਾਂ ਨੂੰ ਅਪੀਲ ਕਰਦਾ ਇਕੱਠੇ ਹੋ ਕੇ ਉਹ ਅਜਿਹੀਆਂ ਫਾਸੀਵਾਦੀ ਤਾਕਤਾਂ ਦਾ ਡਟ ਕੇ ਮੁਕਾਬਲਾ ਕਰਨ ਤਾਂ ਕਿ ਜਿਹੜੇ ਸਾਡੇ ਰਹਿਬਰਾਂ ਨੇ ਕੁਰਬਾਨੀ ਦੇ ਕੇ ਭਾਰਤ ਦੀ ਆਜ਼ਾਦੀ ਜਿਹੜੀ ਲੈ ਕੇ ਦਿੱਤੀ ਸੀ ਉਹ ਬਹਾਲ ਰਹਿ ਸਕੇ, ਕਿਤੇ ਭਾਰਤ ਮੁੜ ਕੇ ਉਹ ਪਹਿਲੀਆਂ ਵਾਲੀਆਂ ਜਿਹੜੀਆਂ ਸਥਿਤੀਆਂ ਵਿੱਚ ਨਾ ਜਾ ਸਕੇ।